ਹਾਂ ਵੀ ਦੋਸਤੋ, ਕੀ ਹਾਲ ਆ? ਅੱਜ ਲੈ ਕੇ ਆਇਆ ਤੁਹਾਨੂੰ ਵਿਦੇਸ਼ੀ ਸਰਪਲਸ ਕੱਪੜੇ ਦੀ ਭਾਰੀ ਸੇਲ ਪਿੰਡ ਘਨੌਰੀ ਕਲਾਂ। ਇੱਧਰ ਤੁਹਾਨੂੰ ਦਿਖਾਉਣੇ ਆ ਲੋਕੇਸ਼ਨ। ਪਿੰਡ ਘਨੌਰੀ ਕਲਾਂ ਖੜੇ ਆ ਆਪਾਂ, ਸਰਕਾਰੀ ਸਕੂਲ ਦੇ ਬਿਲਕੁਲ ਨੇੜੇ, ਧੂਰੀ ਤੋਂ ਸ਼ੇਰਪੁਰ ਰੋਡ ਦੇ ਉੱਤੇ ਬਾਈ ਪਾਵਨ ਦੀ ਕੱਪੜੇ ਦੀ ਸੇਲ ਲਾਈ ਹੋਈ ਆ। ਆ ਜਾ ਵੀਰੇ, ਦੱਸ ਦੇ ਵੀ ਆਹ ਕੀ ਰੇਟ ਨੇ।
ਬਾਈ ਜੀ, ਜਿਵੇਂ ਆਪਣੇ ਕੋਲ ਗਰਮ ਕੋਟੀਆਂ ਨੇ।
ਹਾਂ ਵੀਰੇ।
ਮਾਰਕੀਟ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਦੀ ਵਿਕਦੀ ਆ, ਆਪਣੇ ਲਵੇ 250 ਰੁਪਏ ਦੀ ਆ।
250 ਰੁਪਏ ਦੀ ਆ ਵੀਰੇ ਕੋਟੀ। ਬਹੁਤ ਵਧੀਆ ਕੋਟੀਆਂ ਨੇ।
ਸਾਈਜ਼ ਤੁਹਾਨੂੰ ਸਾਰੇ ਮਿਲ ਬਹੁਤ ਸੋਹਣੀ ਕੋਟੀ ਆ ਜੀ ਗਰਮ।
ਸਾਰੇ ਹੀ ਮਿਲ ਜਾਣਗੇ ਸਾਈਜ਼ ਬਾਈ।
ਐਕਸਪੋਰਟ ਸਰਪਲਸ ਦੀਆਂ ਕੋਟੀਆਂ ਨੇ ਬਾਈ, ਬ੍ਰਾਂਡ ਨੇਗੀਆਂ ਸਾਰੀਆਂ, ਤੁਸੀਂ ਦੇਖੋ ਟੈਗ ਲੱਗੇ ਹੋਏ।
ਸਹੀ ਗੱਲ ਆ ਵੀਰੇ, ਬਿਲਕੁਲ ਸਹੀ।
ਅੱਗੇ ਹੋਰ
ਬ੍ਰਾਂਡ ਦੀਆਂ ਕੋਟੀਆਂ ਨੇ ਬਾਈ। ਆ ਜਾਓ, ਲੋਅਰਾਂ ਦਿਖਾਉਣੇ ਆ ਤੁਹਾਨੂੰ। ਲੋਅਰ ਕੀ ਰੇਟ ਲੱਗ ਗਿਆ ਵੀਰੇ?
ਲੋਅਰਾਂ 500 ਦੀਆਂ ਦੋ ਨੇ।
ਦੇਖੋ ਵੀਰੇ।
ਲੋਅਰਾਂ ਬਹੁਤ ਮੋਟੀਆਂ ਗਰਮ ਲੋਅਰਾਂ ਨੇ।
ਗਰਮ ਲੋਅਰਾਂ ਨੇ, ਵਿੱਚ ਫਰ ਲੱਗੇ ਹੋਏ ਨੇ, 500 ਦੀਆਂ ਦੋ।
ਦੋ, ਸਾਈਜ਼ ਸਾਰੇ ਮਿਲ ਜਾਣਗੇ।
ਸਾਈਜ਼ ਸਾਰੇ ਮਿਲ ਜਾਣਗੇ ਚ। ਸਾਈਜ਼ ਦੋਸਤੋ ਸਾਰੇ ਨੇ। ਆ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਆ ਇੱਧਰ ਵੀ। ਆਹ ਹੁੱਡੀਆਂ ਨੇ ਹਨਾ ਵੀਰੇ?
ਅੱਗੇ ਜਿਵੇਂ ਹੁੱਡੀ ਆ ਗਈ ਜੀ, ਇਹ ਬਾਈ 300 ਰੁਪਏ ਦੀ ਆ।
300 ਰੁਪਏ ਦੀ ਆ ਬਾਈ ਹੁੱਡੀ। ਕਲਰ ਸਾਰੇ ਮਿਲ ਜਾਣਗੇ।
ਇਹਦੇ ਵਿੱਚ ਸਾਰੇ ਸਾਈਜ਼ ਮਿਲ ਜਾਣਗੇ।
ਸਾਰੇ ਸਾਈਜ਼ ਮਿਲ ਜਾਣਗੇ। ਠੀਕ ਆ ਬਾਈ।
ਲੇਡੀਜ਼ ਪੀਸ ਵੀ ਮਿਲ ਜਾਣਗੇ। ਬਹੁਤ ਸੋਹਣੀ ਕੁਆਲਿਟੀ ਹੈਗੀ ਹੁੱਡੀ ਦੀ, 300 ਰੁਪਏ ਦੀ ਹੈ।
300 ਦੀ ਆ ਬਾਈ ਹੁੱਡੀ। ਇੱਧਰ ਸ਼ਰਟਾਂ ਨੇ।
ਅੱਗੇ ਗਰਮ ਸ਼ਰਟ।
ਗਰਮ ਸ਼ਰਟਾਂ ਨੇ। ਇਹ ਕੀ ਵੀਰੇ ਇਹਦਾ? ਫਰ ਲੱਗੇ ਹੋਏ ਨੇ ਵਿੱਚ।
300 ਰੁਪਏ ਦੀ ਹੈ ਜੀ।
300 ਰੁਪਏ ਦੀ, 300 ਰੁਪਏ ਦੀ ਸ਼ਰਟ ਆ ਬਾਈ।
ਸਾਰੇ ਸਾਈਜ਼ ਜੀ, ਡਿਜ਼ਾਈਨ, ਪੂਰੀਆਂ ਮੋਟੀਆਂ ਸ਼ਰਟਾਂ ਨੇ ਆ, ਦੇਖੋ ਕਟਰਾਈ ਦੀ ਆ ਜੀ।
ਦੇਖੋ ਵੀਰੇ, ਰੰਗ ਸਾਰੇ ਮਿਲ ਜਾਣਗੇ ਸ਼ਰਟਾਂ 'ਚ। ਆ ਜਾ ਵੀਰੇ, ਇੱਧਰ ਗਾਹਾਂ ਵੀ ਦੱਸ ਦੇ। ਤੇ ਆਹ ਕੋਟ ਨੇ।
ਅੱਗੇ ਤਿੰਨ ਸੀਟਰ ਆ ਗਏ ਜੀ ਇਹ। ਇਹ ਤਿੰਨ ਸੀਟਰ ਨੇ ਜੀ।
ਇਹਦਾ ਕੀ ਰੇਟ ਆ?
250 ਰੁਪਏ ਦਾ।
ਇਹ 250 ਰੁਪਏ ਦਾ ਵੀਰੇ। ਰੰਗ ਸਾਰੇ ਮਿਲ ਜਾਣਗੇ ਵਧੀਆ।
ਬਹੁਤ ਸੋਹਣਾ ਮਾਲ ਆਇਆ ਹੋਇਆ ਜੀ।
ਨਵਾਂ ਮਾਲ ਆਇਆ ਹੋਇਆ ਬਾਈ ਕੋਲੇ।
250 ਰੁਪਏ।
250 ਰੁਪਏ ਦੇ। ਤੇ ਇੱਧਰ ਪੈਂਟਾਂ ਨੇ।
ਹਾਂਜੀ।
ਪੈਂਟ ਦਾ ਕੀ ਰੇਟ ਆ?
ਜੀ ਇਹ ਲਾ ਲਓ 34 ਕਮਰ ਤੋਂ ਲੈ ਕੇ 38 40 ਤੱਕ ਰਹਿੰਦੀ ਹੈ, ਇਹ ਵੀ 300 ਰੁਪਏ ਦੀ।
ਚੱਕੋ ਵੀਰੇ, ਇਹ ਵੀ 300 ਰੁਪਏ ਚ।
ਸਾਰੀ
ਸਾਰੇ ਸਾਈਜ਼ ਮਿਲ ਜਾਣਗੇ 28 ਤੋਂ ਲੈ ਕੇ।
ਬ੍ਰਾਂਡਡ ਨੇ।
ਠੀਕ ਆ ਵੀਰੇ, ਸਹੀ ਗੱਲ ਆ। ਤੇ ਹੋਰ ਵੀ ਦਿਖਾ ਦਿੰਦੇ ਆ ਤੁਹਾਨੂੰ।
ਅੱਗੇ ਬਾਈ ਆਪਣਾ ਵੀ ਲੌਂਗ ਕੋਟ ਨੇ।
ਆਹ ਕਰੋ ਚੈੱਕ ਵੀਰੇ, ਲੌਂਗ ਕੋਟ।
ਆਹ ਵੇਖੋ, ਲੌਂਗ ਕੋਟ ਨੇ ਜੀ ਐਕਸਪੋਰਟ ਦੇ। ਇਹ ਬਾਈ 2-2 ਹਜ਼ਾਰ ਰੁਪਈਆ ਦਾ ਟੇਲਰ ਸਮਾਈ ਲੈਂਦੇ ਇਹਨਾਂ ਦੀ, ਸਿਰਫ 600 ਰੁਪਏ ਦਾ।
600 ਰੁਪਏ ਦਾ ਦੋਸਤੋ, ਘਨੌਰੀ ਕਲਾਂ ਦੇ ਵਿੱਚ ਖੜੇ ਆ।
600 ਰੁਪਏ ਦਾ ਜੀ।
ਠੀਕ ਆ ਵੀਰੇ।
ਲਓ ਜੀ, ਸਾਰੇ ਇਹ 'ਚ ਸਾਈਜ਼ ਮਿਲ ਜਾਣਗੇ ਜੀ।
ਠੀਕ ਹੈ। ਤੇ ਉਧਰ ਤੁਹਾਨੂੰ ਦਿਖਾ ਦਈਏ, ਉਹ ਕੋਟ ਲੱਗੇ ਹੋਏ ਨੇ।
ਕੋਟ ਆ ਗਏ ਨੇ ਜੀ ਜ਼ੀਰੋ ਮਾਈਨਸ ਵਾਲੇ।
ਇਹ ਜ਼ੀਰੋ ਮਾਈਨਸ ਵਾਲੇ ਨੇ ਬਾਈ?
ਜ਼ੀਰੋ ਮਾਈਨਸ ਵਾਲੇ ਕੋਟ ਨੇ ਜੀ, ਪੂਰੇ ਹੈਵੀ। ਇਹ 500 ਰੁਪਏ ਦਾ ਬਾਈ। ਇਹ 'ਚ ਵੀ ਦੇਖੋ ਬਹੁਤ ਸਾਰੇ ਕੋਟ ਦਾ ਮਾਲ ਆ ਜੀ ਸਾਰਾ।
ਇਹ 500 ਦਾ?
ਹਾਂ ਜੀ ਹਾਂ, ਕੋਈ ਜਿਹੜਾ ਪੀਸ ਮਰਜ਼ੀ ਲੈ ਲਓ, 500 ਰੁਪਏ ਦਾ।
500 ਦਾ ਕੋਟ ਆ ਦੋਸਤੋ। ਤੁਹਾਨੂੰ ਦਿਖਾ ਦਿੰਦੇ ਇੱਧਰ ਵੀ 500 ਰੁਪਏ ਦਾ ਜਿਹੜੇ ਆ ਆਪਣੇ ਲੱਗੇ ਹੋਏ ਨੇ। ਤੇ
ਅੱਗੇ ਬਾਈ ਜਿਵੇਂ ਜੈਕਟ ਆ ਗਈ 300 ਰੁਪਏ ਦੀ ਆ।
ਇਹ ਜਾਕਟ 300 ਦੀ ਆ?
ਇਹ ਜੈਕਟ ਆ 300 ਰੁਪਏ ਦੀਆਂ।
300 ਰੁਪਏ ਦੀ ਆ ਵੀਰੇ ਜਾਕਟ, ਕਰੋ ਚੈੱਕ।
ਇਹ 'ਚ ਵੀ ਤੁਹਾਨੂੰ ਸਾਰੇ ਡਿਜ਼ਾਈਨ ਮਿਲ,
ਸਾਰੇ ਡਿਜ਼ਾਈਨ, ਰੰਗ ਸਾਰਾ ਸਾਰੇ ਮਿਲ ਜਾਣਗੇ, ਸਾਈਜ਼ ਵੀ।
ਸਾਈਜ਼ ਸਾਰੇ ਮਿਲ ਜਾਣਗੇ ਜੀ।
ਕਰੋ ਚੈੱਕ ਵੀਰੇ।
ਲਓ, ਅੱਗੇ ਬਾਈ ਬੱਚਿਆਂ ਵਾਲੇ ਆ ਗਏ,
ਤੇ ਇੱਧਰ ਬੱਚਿਆਂ ਵਾਲੀਆਂ ਆਈਟਮਾਂ ਆ ਗਈਆਂ।
ਇਹ ਛੋਟੇ ਬੱਚਿਆਂ ਦੇ।
ਕਰੋ ਚੈੱਕ ਵੀਰੇ, ਬਹੁਤ ਵਧੀਆ ਕੋਟ ਨੇ ਬੱਚਿਆਂ ਵਾਲੇ, ਜਾਕਟਾਂ ਵੀ ਨੇ।
ਇਹ 'ਚ ਜੈਕਟਾਂ ਵੀ ਨੇ ਜੀ ਬੱਚਿਆਂ ਦੀਆਂ। ਇਹ 2-3 ਸਾਲ ਦੇ ਬੱਚੇ ਤੋਂ ਲੈ ਕੇ ਜੀ 15 ਸਾਲ ਦੇ ਬੱਚੇ ਤੱਕ ਕੋਟ ਆ ਜਾਂਦੇ ਹੈਗੇ ਸਾਰੇ ਹੀ।
ਦੇਖੋ ਵੀਰੇ, ਕਰੋ ਚੈੱਕ।
ਇਹ ਵੀ 300 ਰੁਪਏ।
300 ਰੁਪਏ ਦਾ।
ਜ਼ਿਆਦਾ ਆਈਟਮ ਆਪਣੇ ਲਵੇ 300 ਵਾਲੀ ਆ, 300 ਵਾਲੀ ਸੇਲ ਲੱਗੀ ਹੋਈ ਆ।
ਠੀਕ ਆ ਬਾਈ।
ਇਹਦੇ ਵਿੱਚ ਜਿਵੇਂ ਵੱਡੇ ਪੀਸ ਆ ਗਏ ਜੀ, ਇਹ 10-12 ਸਾਲ ਦੇ ਬੱਚੇ ਵਾਲੇ।
ਆਹ ਦੇਖੋ, ਤੁਹਾਨੂੰ ਦਿਖਾਉਣਾ, ਲਓ ਜੀ। 10-12 ਸਾਲ ਦੇ ਬੱਚੇ ਦੇ ਆਊਗਾ ਕੋਟ ਇਹ।
ਹਾਂਜੀ,
ਆਹ ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਨੇ ਬਾਈ।
ਆਉਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਫੋਨ ਕਰਕੇ ਆਇਓ। 9781892999 ਸਾਡਾ ਨੰਬਰ ਆ। ਕਈ ਵਾਰੀ ਬਾਈ ਤੁਸੀਂ ਦੂਰੋਂ ਆਉਣੇ ਹੁੰਦੇ ਹੋ, ਮਾਲ ਨਹੀਂ ਹੁੰਦਾ ਸਾਡੇ ਕੋਲੇ, ਐਵੇਂ ਹੀ ਤੁਹਾਡਾ ਫਿਰ ਗੇੜਾ ਲੱਗਦਾ ਗਾ। ਫੋਨ ਜ਼ਰੂਰ ਕਰਕੇ ਆਇਓ ਜੀ ਇੱਕ ਵਾਰ। ਧੰਨਵਾਦ।
ਬਾਈ ਨੂੰ ਫੋਨ ਜ਼ਰੂਰ ਕਰਕੇ ਆਇਓ ਬਾਈ ਪਹਿਲਾਂ ਆਉਣ ਤੋਂ। ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਘਨੌਰੀ ਕਲਾਂ ਸ਼ੇਰਪੁਰ ਰੋਡ ਦੇ ਉੱਤੇ ਬਾਈ ਦੀ ਸੇਲ ਲਾਈ ਹੋਈ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ। ਧੰਨਵਾਦ ਬਾਈ।